ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਆਪਾਂ ਪਿੰਦਰ ਪਾਣੀ ਪਿਆ ਤਾ ਮੈਸਾਂ ਨੂੰ, 4 ਵਜੇ ਨਵ੍ਹਾਤੀ ਦੀਆਂ ਤੇ ਆਪਣੇ ਫੁਹਾਰਿਆਂ ਦਾ ਸਮਾਨ ਲਿਆਏ ਸਰਦਾਰ ਜੀ, ਅੱਜ ਲਵਾਉਣੇ ਆ। ਗਰਮੀ ਬਹੁਤ ਆ, ਮੈਸਾਂ ਦੁੱਧ ਸੁੱਕ ਜਾਣਗੀਆਂ। ਤੇ ਇਹ ਚੱਲੇ ਤੇ ਡੈਡੀ ਚੱਲੇ। ਪੌਦ ਸਵੇਰੇ ਸਿੱਟਤੀ, ਪੌਦ ਸਿੱਟਤੀ ਪਿੰਦਰਾ, ਹੈਂ ਪਿੰਦਰਾ, ਪੌਦ ਸਿੱਟਤੀ। ਹੁਣ ਕੀ ਕਰਕੇ ਆਉਣਾ? ਮੱਕੀ ਬੀਜ ਕੇ ਆਉਣਾ। ਚੱਲ ਤੇ ਚਲੋ ਜੀ। ਤੇ ਡੈਡੀ ਦੇ ਕੱਪੜੇ ਫੜਾ ਤੇ। ਤੇ ਆਪਾਂ ਹੁਣ ਅੱਜ ਸਾਰਾ ਦਿਨ ਹੋ ਗਿਆ ਜੀ ਸਾਨੂੰ। ਦੇਖੋ, ਮੈਂ 11:30 ਵਜੇ ਲੱਗ ਗਈ ਤੀ ਉੱਠ ਕੇ। ਪਹਿਲਾਂ ਮੈਂ ਸੌਂ ਗਈ ਘੰਟਾ ਡੇਢ ਘੰਟਾ। ਕੱਲ੍ਹ ਸਾਰਾ ਦਿਨ ਸਫ਼ਰ ਥੱਕ ਗਏ, ਬਹੁਤ ਔਖਾ ਤੀ। ਇੱਧਰ ਆਪਾਂ ਸਵੇਰ ਦੇ ਲੱਗੇ ਆਂ ਸਾਰੇ ਸਿਲਾਈ ਵਾਲੇ ਤੇ ਉਹ ਕੱਢ ਕੱਢ ਲਿਫਾਫੇ ਅੱਡ ਭਰ ਲਏ, ਪਾਰਸਲ ਤੀ ਜਿਹੜੇ ਉਹ ਅੱਡ ਭਰ ਲਏ। ਸਾਰੀ ਸਫਾਈ ਹੋ ਗਈ ਜੀ ਆਪਣੀ। ਦੇਖੋ, ਬੁਟੀਕ ਪੂਰਾ ਓਕੇ ਕਰਤਾ, ਪਰ ਐ ਨਹੀਂ ਪਤਾ ਸੀ ਸਵੇਰੇ ਫੇਰ ਇੰਨੇ ਹੀ ਖਲਾਰਾ ਪਾ ਦਈਏ ਸਾਰਾ ਕੰਮ। ਪਤਾ ਕੁਛ ਤਾਂ ਹੁਣ ਪਾਰਸਲ ਨੇ ਜਿਹੜੇ ਉਹ ਅੱਜ ਚਲੇ ਗਏ, ਉਹਦੇ ਨਾਲ ਕੰਮ ਹੌਲਾ ਪੈ ਗਿਆ। ਥੋੜ੍ਹੇ ਮੋਟੇ ਰਹਿ ਗਏ, ਉਹ ਸਵੇਰੇ ਕੱਢ ਦਾਂਗੇ। ਸਿਲਾਈ ਵਾਲੇ ਵੀ ਸਵੇਰੇ ਆਪਾਂ ਉਹ ਕਰਦੇ ਹਾਂ। ਜੇ ਅੱਜ ਵਾਲੀ ਵੀਡੀਓ ਕੋਸ਼ਿਸ਼ ਕਰਦੀ ਹਾਂ ਮੈਂ ਹੁਣ ਪੈ ਜੇ, ਨਹੀਂ ਮੈਂ ਸਵੇਰੇ ਸੁਨੇਹਾ ਪਾਉਂਗੀ ਵੀਡੀਓ RK boutique ਵਾਲੀ। ਆ ਇੱਥੇ ਡੈਂਚੀ ਚ ਦੇ ਦੇ ਲੋ, ਉਹ ਕੈਪਰੀ ਜੀ ਵੀ ਇੱਥੇ ਹੋਊਗੀ। ਤੇ ਇੱਕ ਮੈਂ ਭੈਣਾਂ ਨੂੰ ਸੂਟ ਦਿਖਾਉਣੀ ਹੈ ਜੀ ਮੇਰੇ ਕੋਲੋਂ ਨਾ, ਇਹਨਾਂ ਦੀ ਵਿਚਾਰਿਆਂ ਦੀ ਕਾਫੀ ਟਾਈਮ ਹੋ ਗਿਆ, ਬਰੀਕ ਪ੍ਰਿੰਟ ਦੇ ਵਿੱਚ ਆਈ ਹੋਈ ਹੈ। ਘੱਟੋ ਘੱਟ ਮੈਨੂੰ ਲੱਗਦਾ 10 ਦਿਨ ਹੋ ਗਏ ਇਹਨਾਂ ਦੀ ਵੀਡੀਓ ਨਹੀਂ ਪਈ। ਦੇਖੋ, RK boutique ਤੇ ਬਹੁਤ ਸੋਹਣੇ ਇਹ ਈਸਟਾ ਬ੍ਰਾਂਡ ਦਾ ਸੂਟ ਰਹੇਗਾ ਜੀ। ਦੇਖੋ, ਇਹ ਤੁਹਾਨੂੰ 1250 ਦਾ ਪੈ ਜਾਏਗਾ, ਆਲ ਓਵਰ ਵਿਦਆਊਟ ਲਾਈਨਿੰਗ ਬਣਨ ਵਾਲੇ ਨੇ। ਦੇਖੋ, ਬਰੀਕ ਬਰੀਕ ਪ੍ਰਿੰਟ ਦੇ ਇਹਨਾਂ ਦੇ, ਮਹਿਰੂਨ ਕਲਰ ਹੈ, ਇਸ ਤਰ੍ਹਾਂ ਦਾ ਮਾਊਸ ਜਿਹਾ ਕਲਰ ਹੈ। ਦਾਦੀਆਂ ਮੰਮੀਆਂ ਵਾਸਤੇ ਲੈਣਾ ਤੁਸੀਂ, ਵੈਸੇ ਹੁਣ ਤਾਂ ਸਾਰੇ ਹੀ ਪਾ ਲੈਂਦੇ ਨੇ। ਇਹ ਹੈਗਾ ਪਰਪਲ ਕਲਰ, 1250 ਸੂਟ ਦਾ ਪ੍ਰਾਈਸ ਰਹੇਗਾ ਜੀ। ਇਸ ਤਰ੍ਹਾਂ ਦੀ ਆ ਗਈ ਜੀ ਇਹ ਐਮਪੀ ਵਾਲਾ ਥੋੜ੍ਹਾ ਜਿਹਾ ਡਿਜ਼ਾਈਨ ਬਹੁਤ ਸੋਹਣਾ। ਤੇ ਇਹ ਆ ਗਿਆ ਮੋਰ ਪੰਖੀ, ਤਿੰਨ ਚਾਰ ਕਲਰ ਆ ਗਏ ਇਹਦੇ ਵਿੱਚ। ਦੇਖੋ, ਲਓ ਜੀ, ਲਓ ਜੀ, ਚਾਰ, ਪੰਜ, ਛੇ ਕਲਰ ਆ ਗਏ, ਬਹੁਤ ਸੋਹਣੇ ਪ੍ਰਿੰਟ ਨੇ। ਹੁਣ ਤੁਸੀਂ ਲੈ ਕੇ ਸਕਰੀਨਸ਼ਾਟ ਆਪਣੇ ਬੁਟੀਕ ਤੇ ਕਰੋ ਦਰਸ਼ਨ ਤੁਸੀਂ, ਕਿੰਨੀ ਸਫਾਈ ਕਰਤੀ ਆਪਾਂ ਨੇ। ਤੇ ਹੈਗੀ ਮਾਮਾ ਕਿ ਜੀਰਾ ਗੁੰਦਾ ਬੰਦਾ ਭੁੱਖ ਲੱਗੀ ਪਈ ਆ, ਖਾਣੀ ਆ ਖੰਡ ਘੋਲ ਕੇ। ਨਹੀਂ, ਹੁਣ ਆਪਾਂ ਅੱਧੀ ਚਰੀ ਅੱਧੀ ਮੱਕੀ ਬੀਜਾਂਗੇ, ਹੈਂ ਕਿ ਸਾਰੀ ਚਰੀ?
ਅੱਧੀ ਚਰੀ ਅੱਧੀ ਮੱਕੀ ਕਰ ਲਾਂਗੇ।
ਹਾਂ, ਦੋ ਕਿਆਰੇ ਹੁੰਦੇ ਨੇ ਵੱਡੇ, ਇੱਕ ਮੱਕੀ ਦਾ ਕਰ ਲਿਓ, ਇੱਕ ਚਰੀ ਦਾ। ਪਾਣੀ ਪੀ ਲਿਆ ਪਿੰਦਰ ਉਹਨਾਂ ਨੇ ਸਾਰੀਆਂ ਨੇ?
ਲੈ ਸੇ ਪਹਿਲਾਂ ਉਹ ਲੈ ਜਾ ਕੇ। ਆਹ ਚਰੀ ਵੱਢਣ ਲਈ ਐਤਕੀ, ਦੇਖਦੇ ਆਂ। ਆਹ ਤਾਂ ਮੱਕੀ ਆ।
ਆਹ ਸਕੂਟਰੀ ਧਰ ਕੇ ਲੈ ਜਾਓਗਾ?
ਹਾਂ, ਇੱਧਰ ਧਰ ਲਓ।
ਹੋਰ ਕਿਉਂ ਆਮਦੀਨ ਹੋਈਆਂ ਨੇ, ਸਕੂਟਰੀ ਧਰ ਲਾ ਮੂਹਰੇ। ਆ ਡੇਢ ਦਾ ਲਫਾਫੇ ਟਿਕ।
ਉਹ ਕੀ ਆ ਚਰੀ?
ਚਰੀ। ਥੋੜ੍ਹਾ ਜਿਹਾ ਉਹਨਾਂ ਨੂੰ ਹੋਰ ਚੱਲ, ਐਂ ਲੱਤ ਲਾ ਲਿਓ ਨਹੀਂ।
ਪਿੰਦਰ ਵੀ ਭਾਈ ਜਾ ਕੇ ਨਾ ਬਾਹਰ ਜੇ ਸੁਨਾਮ ਸਨੂਮ ਬਾਗ ਦੇ ਜਮੀ ਹੱਥ ਵੀ ਲੱਗ ਰਿਹਾ, ਛੇਤੀ ਛੇਤੀ ਪਾਣੀ ਦੀ ਘੁੱਟ ਵੀ ਨਹੀਂ ਪੀਂਦਾ ਕਿਤੇ।
ਕਿਆ?
ਮੈਂ ਕਿਹਾ ਜੂਸ ਪੀ ਲੈ, ਗਰਮੀਆਂ, ਕਹਿੰਦਾ ਬਸ ਕੀ ਹੋਇਆ, ਘਰੇ ਜਾ ਕੇ ਪਾਣੀ ਪੀ ਲਾਂਗੇ।
ਗਰਮੀ ਤਾਂ ਕਿੰਨੀ ਸੀਗੀ।
ਬਾਹਲਾ ਅੱਚ ਵੀ ਖੋਰਾ। ਕਹੀ ਉਹ ਪਈ ਐ ਮਸ਼ੀਨ, ਮਸ਼ੀਨ ਕੋਲੇ। ਫੇਰ ਵੀ ਗੇੜਾ ਲਾਉਣਾ ਹੈ। ਹੋਰ ਉਹਦੇ ਬਿਨਾਂ ਤਾਂ, ਗੇੜੇ ਬਿਨਾਂ ਤਾਂ ਪਾਣੀ ਪੂਣੀ ਲੈ ਜੀ। ਆਹ ਆਪਣਾ ਆਪ ਹੀ ਧਰਨ ਵਾਲਾ ਹੈ। ਹੋਰ ਸੁੱਕ ਗਿਆ। ਤੜਕੇ ਤੜਕੇ ਉਹ ਕਰਕੇ ਦੇਵਾਂਗੇ।
ਇਹਦੀ ਹਵਾ ਘੱਟ ਨਹੀਂ ਹੋਈ?
ਨਾ। ਮਗਰ ਹਵਾ ਕਿੱਥੇ ਘੱਟ ਹੈ? ਥੋੜ੍ਹੀ ਜਿਹੀ ਘੱਟ ਹੋਊਗੀ, ਮੈਨੂੰ ਤਾਂ ਲੱਗੀ ਨਹੀਂ। ਸਾਨੂੰ ਨਹੀਂ ਪਤਾ ਰੋੜੇ ਰੂੜੇ ਦਾ। ਹੈ? ਹੈ, ਫਰਿੱਜ ਭਰੇ ਰਹਿੰਦੇ ਨੇ। ਪਾਣੀ ਦੀ ਬੋਤਲ ਭਰ ਦੇ। ਖਾਲੀ ਹੈ? ਲਿਆ ਮੈਂ ਭਰਾਂ, ਲਿਆ ਮੈਂ ਭਰਾਂ। ਓਕੇ ਜੀ, ਮੈਂ ਕੁਛ ਕੁ ਪ੍ਰੀਤ ਨੇ ਚੀਰਤੀ, ਕੁਛ ਕੁ ਆਲੂ ਉਲੂ ਮੈਂ ਚੀਰਤੇ ਤੇ ਉਹਨੇ ਸ਼ਿਮਲਾ ਮਿਰਚ ਉਹਨੇ ਚੀਰਤੀ। ਸਰਦਾਰ ਜੀ ਚਲੇ ਗਏ ਖੇਤ ਮੱਕੀ ਚਰੀ ਬੀਜਣ। ਸਵੇਰੇ ਉਹਨਾਂ ਨੇ ਪੌਦ ਸਿੱਟੀ ਸੀ ਤੇ ਹੁਣ ਆਪਾਂ ਸਾਰਾ ਕੰਮ ਓਕੇ ਕਰ ਲਿਆ। ਬੁਟੀਕ ਦੀ ਸਫਾਈ ਹੋ ਗਈ, ਬਹੁਤ ਦਿਨ ਹੋ ਗਏ ਤੇ ਬੁਰਾ ਹਾਲ ਹੋਇਆ ਪਿਆ ਸੀ। ਤੇ ਮੈਨੂੰ ਨਾ ਭੈਣਾਂ ਦੇ ਕਮੈਂਟ ਆਏ ਸੀ ਵੀ ਤੁਹਾਡੀ ਅੱਖ ਦੀ ਦਵਾਈ ਸਾਨੂੰ ਸ਼ੋਅ ਕਰੋ ਕਿੱਦਾਂ ਦੀ ਹੈ। ਤੇ ਇਹ ਬਸ ਆਪਾਂ ਨੂੰ ਇੱਕੋ ਹੀ ਸੀਸੀ ਦਿੱਤੀ ਸੀ ਡਾਕਟਰ ਨੇ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੀ ਹਾਂ। ਤੇ ਰੀਮੋਂਟ ਦੀ ਜਿਹੜੀ ਇਹ ਆਪਾਂ ਨੂੰ ਦਵਾਈ ਮਿਲੀ ਹੈ ਜੀ, ਸੀਸੀ ਦੇਖੋ ਇਸ ਤਰ੍ਹਾਂ ਦੀ। ਮੈਂ ਤੁਹਾਨੂੰ ਚੰਗੀ ਤਰ੍ਹਾਂ, ਜੇ ਕਿਸੇ ਵੀ ਹਨਾ, ਉਹਨਾਂ ਨੂੰ ਆਏਂ ਹੁੰਦਾ, ਕਈ ਕਸਟਮਰ ਨੂੰ ਜਿਹਦਾ ਪ੍ਰੋਬਲਮ ਹੈ, ਅਗਲੇ ਨੂੰ ਐਂ ਹੁੰਦੀ ਵੀ ਅਸੀਂ ਵੀ ਲੈ ਲਈਏ ਇਹ ਦਵਾਈ। ਦੇਖੋ ਜੀ, ਬਹੁਤ ਵਧੀਆ ਦਵਾਈ ਹੈ। ਇਹਨੇ ਮੈਨੂੰ 1-2 ਕੁ ਘੰਟਿਆਂ ਦੇ ਵਿੱਚ ਵਧੀਆ ਰਿਸਪੌਂਸ ਦਿੱਤਾ ਤੇ ਇੱਕ ਦਿਨ ਦੇ ਵਿੱਚ ਮੇਰੀ ਅੱਖ ਸਾਰੀ ਜਮਾਂ ਠੀਕ ਹੋ ਗਈ। ਤੇ ਸੀਸੀ ਦਾ ਰੇਟ ਹੋਏਗਾ ਜੀ ਇਹਦਾ 250 ਰੁਪਏ। ਐਡੀ ਕੁ ਸੀਸੀ ਦਾ, ਇੰਨੀ ਕੁ ਦਵਾਈ ਹੈ ਇਹਦੇ ਵਿੱਚ, 250 ਰੁਪਏ ਤੁਹਾਨੂੰ ਇਸ ਦਾ ਰੇਟ ਪਏਗਾ। ਸਾਡੇ ਸੁਨਾਮ ਦੇ ਵਿੱਚ ਜੀ ਇੱਕ ਤਾਂ ਮੇਰਾ ਖਿਆਲ ਚੰਡੀਗੜ੍ਹੀਆ ਦਾ, ਚੰਡੀਗੜ੍ਹ ਤੋਂ ਆਇਆ ਹੋਇਆ, ਉਹਨੂੰ ਚੰਡੀਗੜ੍ਹੀਆ ਡਾਕਟਰ ਕਹਿੰਦੇ ਨੇ ਅੱਖਾਂ ਵਾਲਾ। ਇੱਕ ਤਾਂ ਉਹ ਹੈ, ਵੈਸੇ ਕਹਿੰਦੇ ਨੇ ਵੀ ਉਹ ਵਧੀਆ, ਮੈਂ ਉਹਦੇ ਕੋਲੇ ਨਹੀਂ ਗਈ ਕਦੇ ਵੀ। ਤੇ ਅਸੀਂ ਇਹ ਜਿਹੜੇ ਸਾਡੇ ਹੱਡੀਆਂ ਵਾਲੇ ਡਾਕਟਰ ਨੇ, ਉਹਨਾਂ ਦੀ ਵਾਈਫ ਹੈ, ਉਹ ਹੈਗੇ ਨੇ ਜੀ ਅੱਖਾਂ ਦੇ ਵਧੀਆ ਸਪੈਸ਼ਲਿਸਟ ਡਾਕਟਰ ਨੇ। ਸਾਡੇ ਨੇੜੇ ਤੇੜੇ ਵਾਲੇ ਸਾਰੇ ਜਿਨ੍ਹਾਂ ਨੇ ਕੋਈ ਨਿਗਾਹ ਵਗੈਰਾ ਕਰਾਉਣੀ ਹੈ, ਲੈਂਜ ਵਗੈਰਾ ਪਵਾਉਣਾ, ਉਹ ਸਾਰੇ ਉੱਥੇ ਹੀ ਜਾਂਦੇ ਨੇ। ਤੇ ਅਸੀਂ ਵੀ ਉੱਥੇ ਹੀ ਜਾਂਦੇ ਹਾਂ, ਤੇ ਅਸੀਂ ਹੋਰ ਕਿਤੇ ਨਹੀਂ ਜਾਂਦੇ, ਬਸ ਉੱਥੇ ਹੀ ਜਾਂਦੇ ਹਾਂ। ਪਤਾ ਵਧੀਆ ਅੱਖ ਦਾ ਕੰਮ ਹੁੰਦਾ ਜੀ ਆਪਣਾ, ਇਹਦੇ ਵਿੱਚ ਕਦੇ ਵੀ ਘੋਲ ਨਹੀਂ ਕਰਨੀ ਚਾਹੀਦੀ। ਡਾਕਟਰ ਕੋਲੇ, ਵਧੀਆ ਕੋਲੇ ਜਾਓ ਜੀ, ਨਿਗਾਹ ਬਿਨਾਂ ਆਪਾਂ ਨੂੰ ਕੁਛ ਨਹੀਂ ਬਣਦਾ ਹਨਾ, ਨਾਲੇ ਬਹੁਤ ਔਖਾ ਹੋ ਜਾਂਦਾ ਜੀ। ਇਹ ਅੱਖਾਂ ਖੜ ਗਈਆਂ ਤੇ ਆਪਣਾ ਤਾਂ ਕੰਮ ਸਾਰੇ ਹੀ ਠੱਪ ਹੋ ਜਾਣਾ, ਜਦੋਂ ਨਿਗਾਹ ਨਹੀਂ ਰਹੀ। ਇਸ ਕਰਕੇ ਮੈਂ ਤਾਂ ਜਮਾਂ ਵੀ ਕਦੇ ਵੀ ਘੋਲ ਨਹੀਂ ਕਰੀ ਹੈਗੀ। ਵੈਸੇ ਮੈਂ ਤਾਂ ਕਿਸੇ ਵੀ, ਕੋਈ ਵੀ ਬਿਮਾਰੀ ਹੈ, ਮੈਂ ਤਾਂ ਜਮਾਂ ਨਹੀਂ ਘੋਲ ਕਰਦੀ, ਮੈਂ ਤਾਂ ਉਦੀ ਵਗ ਜਾਂਦੀ ਹਾਂ। ਪਤਾ ਕੀ ਹੈ, ਫਿਰ ਦੁੱਖ ਵੱਧ ਕੇ ਜੀ ਦੁੱਗਣਾ ਕੰਮ ਵੱਧ ਜਾਂਦਾ।
ਤੇ ਮੇਰਾ ਤਾਂ ਥੋੜ੍ਹਾ ਜਿਹਾ ਜ਼ਿਆਦਾ ਹੀ ਵੱਧਦਾ, ਮਾੜਾ ਜਿਹਾ ਕੰਮ ਵੱਧ ਜੇ ਤੇ ਉਹਦੇ ਨਾਲ ਕੁਛ ਨਾ ਕੁਛ ਹੋ ਹੀ ਰਹਿੰਦਾ। ਮੇਰੇ ਪਹਿਲੀ ਵਾਰ, ਮੈਂ ਤੁਹਾਨੂੰ ਉਦੋਂ ਦੱਸਿਆ ਸੀ ਵੀ ਕਣ ਪਿਆ, ਪਹਿਲੀ ਵਾਰ ਮੇਰੇ ਕੰਨਾਂ ਨੂੰ ਹੱਥ ਲੱਗ ਗਈ। ਮੈਂ ਤਾਂ ਹੁਣ ਡਰਦੀ ਰਹਿੰਦੀ ਹਾਂ। ਮੈਂ ਜੇ ਬਾਜ਼ਾਰ ਵੀ ਜਾਂਦੀ ਹਾਂ ਸਕੂਟਰੀ ਤੇ, ਮੈਂ ਐਨਕ ਲਾ ਕੇ ਚੰਗੀ ਤਰ੍ਹਾਂ ਮੂੰਹ ਲਪੇਟ ਕੇ, ਫੇਰ ਨਾ ਕਿਤੇ ਪੈ ਜੇ, ਡਰ ਲੱਗਦਾ ਜੀ। ਕੋਈ ਵੀ ਹੈ ਨਾ ਚੀਸ ਦਰਦ ਝੱਲਣਾ ਸਰੀਰ 'ਚ ਬਹੁਤ ਔਖਾ ਹੁੰਦਾ। ਤੇ 7 ਵੱਜ ਗਏ ਜੀ, ਹੁਣ ਕੀ ਕਰੀਏ? ਹਜੇ ਮੈਂ ਪਹਿਲਾਂ ਬਾਜ਼ਾਰ ਵਗ ਗਈ, ਥੋੜ੍ਹਾ ਜਿਹਾ ਕੰਮ ਸੀਗਾ, ਦੁਪੱਟੇ ਡਾਈ ਕਰਵਾਉਣੇ ਸੀਗੇ, ਟਾਈਮ ਲੱਗ ਗਿਆ। ਹੁਣ ਮੈਂ ਸ਼ਿਮਲਾ ਮਿਰਚ ਦੀ ਬਣਾਉਣੀ ਹੈ ਸਬਜ਼ੀ, ਹੁਣ ਭਾਂਡੇ ਥੋੜ੍ਹੇ ਜਿਹੇ ਇੱਕ ਦੋ ਕੁ ਮਾਂਜ ਲਾਂਗੀ। ਮੱਝਾਂ ਦਾ ਸਾਡਾ ਦੁੱਧ ਦਾ ਕੰਮ ਨਿਬੜਿਆ ਹੋਇਆ, ਸਵੇਰੇ ਸਵੇਰੇ ਦੁੱਧ ਉਹ ਕਰਦੇ ਹੁੰਦੇ ਹਾਂ। ਤੇ ਆਪਾਂ ਹੁਣ ਦੇਖਾਂਗੇ, ਜੇ ਤਾਂ ਦੁੱਧ ਮੱਝ ਨੇ ਇੰਨਾ ਟਾਈਮ ਦੇਣਾ ਹੀ ਨਹੀਂ, ਲੈਣੀ ਪਊ ਦੁੱਧ ਜਾਂ ਫਿਰ ਮੁੱਲ ਦਾ, ਮੁੱਲ ਦੇ ਦੁੱਧ ਨਾਲ ਔਖਾ ਹੋ ਜਾਂਦਾ ਜੀ, ਕੀ ਕਰੀਏ। ਤੇ ਆਪਾਂ ਨੇ, ਮੈਂ ਤੁਹਾਨੂੰ ਚੁੰਨੀਆਂ ਦਿਖਾਉਣੀ ਆ ਜੀ ਕਾਟਨ ਦੀਆਂ। ਆਪਾਂ ਕਾਟਨ ਦੇ ਦੁਪੱਟੇ ਲਿਆਂਦੇ ਨੇ, ਮੈਂ ਥੋੜ੍ਹੇ ਜਿਹੇ ਲਿਆਂਦੇ ਨੇ। ਮੈਂ ਦੇਖਦੀ ਹਾਂ ਭੈਣਾਂ ਨੂੰ ਤੋਂ ਮੈਨੂੰ ਦੁਪੱਟਿਆਂ ਦਾ ਰਿਸਪੌਂਸ ਵਧੀਆ ਮਿਲਦਾ ਤਾਂ ਆਪਾਂ ਹੋਰ ਵੀ ਲਿਆਵਾਂਗੇ। ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਜੀ, ਬਹੁਤ ਸੋਹਣੇ ਦੁਪੱਟੇ, ਜਿਵੇਂ ਦੇ ਮੈਂ ਲੈਂਦੀ ਹਾਂ ਉਵੇਂ ਦੇ ਦੁਪੱਟੇ ਨੇ, ਪ੍ਰਿੰਟ ਕਲਰ ਅਲੱਗ-ਅਲੱਗ ਹੋਣਗੇ ਜੀ। ਲਓ ਜੀ, ਆਪਾਂ ਤੁਹਾਨੂੰ ਦੁਪੱਟੇ ਦਿਖਾਉਂਦੇ ਹਾਂ। ਆਪਾਂ ਥੋੜ੍ਹੇ ਜਿਹੇ ਦੁਪੱਟੇ ਲਿਆਂਦੇ ਨੇ ਪਹਿਲਾਂ, ਵੀ ਕਿਵੇਂ ਦਾ ਰਿਸਪੌਂਸ ਰਹੂਗਾ ਹਨਾ ਕਸਟਮਰ ਦਾ, ਫਿਰ ਆਪਾਂ ਅੱਗੇ ਉਵੇਂ ਦੇਖਾਂਗੇ। ਲਓ ਜੀ, ਜਿਵੇਂ ਦੇ ਦੁਪੱਟੇ ਅਸੀਂ ਆਪ ਲੈਂਦੇ ਆ ਨਾ, ਉਸ ਤਰ੍ਹਾਂ ਦੇ ਦੁਪੱਟੇ ਮਿਲਣਗੇ ਤੁਹਾਨੂੰ, 2.5 ਮੀਟਰ ਖੁੱਲੇ ਡੁੱਲੇ। ਇਹਦਾ ਕਲਰ ਰਹੇਗਾ ਜੀ ਇਸ ਤਰ੍ਹਾਂ ਦਾ ਪਰਪਲ ਤੇ ਵਾਈਟ। ਇਹਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਦੁਪੱਟਿਆਂ ਦੇ ਨੀਚੇ ਪੱਲਿਆਂ ਤੇ ਡਿਜ਼ਾਈਨ ਹੋਏਗਾ, ਵਿਚਕਾਰੋਂ ਸੈਂਟਰ ਇਹਦਾ ਜਿਹੜਾ ਹੈਗਾ ਇਸ ਤਰ੍ਹਾਂ ਦਾ ਹੋਏਗਾ। ਮੁਲਾਇਮ ਵਾਲੀ ਫੈਬਰਿਕ ਹੈ ਜੀ, ਕੋਈ ਇਹਨੂੰ ਐ ਨਹੀਂ ਹੈਗਾ ਵੀ ਤੁਹਾਡੇ ਜਾਂ ਹਾਰਡ ਹੈ, ਜੇ ਆਪਾਂ ਮੂੰਹ ਤੇ ਫੇਰਦੇ ਆ ਤਾਂ ਹੈ ਨਾ ਸਕਿਨ ਨੂੰ ਆਪਣੀ ਨੂੰ ਵੱਢੂਗੀ, ਇਹ ਚੀਜ਼ ਨਹੀਂ ਹੈਗੀ। ਜਿਵੇਂ ਦੇ ਦੁਪੱਟੇ ਅਸੀਂ ਘਰੇ ਆਪ ਯੂਜ਼ ਕਰ ਰਹੇ ਹਾਂ ਜੀ, ਉਵੇਂ ਦੇ ਨੇ ਇਹ। ਇਹਦੇ ਵਿੱਚ ਕੁਛ ਕੁ ਦੁਪੱਟੇ ਖੁੱਲੇ ਨੇ ਜੀ, ਸਾਰੇ ਦੁਪੱਟੇ ਨਹੀਂ ਖੋਲੇ। ਇੱਕ ਪ੍ਰਿੰਟ ਇਹ ਮਿਲੇਗਾ ਜੀ ਤੁਹਾਨੂੰ ਇਸ ਤਰ੍ਹਾਂ ਦਾ। ਤੇ ਇਸ ਤੋਂ ਬਾਅਦ ਇਸੇ ਪ੍ਰਿੰਟ ਦੇ ਵਿੱਚ ਇੱਕ ਇਹ ਵਾਲਾ ਕਲਰ ਹੈ ਜੀ, ਲੈਮਨ ਜਿਹਾ। ਕਾਟਨ ਤੁਸੀਂ ਇੰਨੀ ਕੁ ਦੇਖਿਓ ਸੌਫਟ ਹੈ ਵੀ ਜਦੋਂ ਤੁਹਾਡੇ ਕੋਲ ਦੁਪੱਟੇ ਪਹੁੰਚ ਗਏ ਨਾ, ਫਿਰ ਪਤਾ ਲੱਗੂ। ਦੇਖੋ, ਇਹ ਇਸੇ ਤਰ੍ਹਾਂ ਇਸੇ ਦਾ ਪ੍ਰਿੰਟ ਹੈ, ਇਹ ਕਲਰ ਦਾ ਫਰਕ ਹੈ। ਇਹ ਗ੍ਰੇ ਦਾ ਤੇ ਵਾਈਟ ਦਾ ਕੰਬੀਨੇਸ਼ਨ ਹੈ, ਇਹ ਥੋੜਾ ਲੈਮਨ ਦਾ। ਤੇ ਇਹਦੇ ਵਿੱਚ ਕਲਰ ਆਪਾਂ ਜਿਹੜੇ ਇਹਦੇ ਤਿੰਨ ਦੁਪੱਟੇ ਖੁੱਲੇ ਹੋਏ ਨੇ ਜੀ। ਇਸ ਤੋਂ ਬਾਅਦ ਇਸ ਤਰ੍ਹਾਂ ਦੇ ਦੁਪੱਟੇ ਆ ਗਏ। ਹੁਣ ਦੇਖੋ, ਕਾਟਨ ਦੇ ਦੁਪੱਟਿਆਂ ਦੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਦੀ ਪੈਕਿੰਗ ਆ ਗਈ। ਕਲਰ ਇਹਦਾ ਹੈਗਾ ਜੀ ਰਸਟ ਤੇ ਸਕਿਨ। ਮੈਂ ਖੋਲ ਕੇ ਦਿਖਾ, ਦੇਖੀ ਖੋਲ ਕੇ, ਉਹ ਤਾਂ ਸ਼ੌਪ ਤੋਂ ਹੀ ਖੋਲੇ ਤੀ ਉਹਨਾਂ ਨੇ ਖੋਲੇ ਤੇ ਬੜੀ ਤਕੜੀ ਚੀਜ਼ ਬਣਾਈ ਹੋਈ ਹੈ ਨਾ। ਲਓ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਇਹਦੇ ਵਿੱਚ ਰਹੇਗਾ। ਤੇ ਇਹਦੇ ਵਿੱਚ ਕਲਰ ਦਿਖਾ ਦਿੰਦੇ ਆ ਤੁਹਾਨੂੰ ਆਪਾਂ। ਇੱਕ ਵਾਲਾ ਰਹੂ, ਇੱਕ ਇਹ ਵਾਲਾ ਰਹੂਗਾ ਜੀ ਪਿਸਤਾ ਕਲਰ, ਇਹ ਰਾਣੀ ਤੇ ਸਕਿਨ ਦਾ ਗਾ, ਇਹ ਹੈਗਾ ਮਹਿੰਦੀ ਤੇ ਇਸ ਤਰ੍ਹਾਂ ਦਾ। ਇਸ ਤੋਂ ਬਾਅਦ ਇਹ ਵਾਲਾ ਲੈਮਨ ਕਲਰ ਹੈ ਜੀ। ਪੰਜ ਕਲਰ ਇਦਾਂ ਹੀ ਪੈਕਿੰਗ ਹੋਈ ਹੋਈ ਹੈ। ਇਹ ਹੈਗਾ ਅਨੀਅਨ ਤੇ ਵਾਈਟ ਦਾ। ਸਾਰੇ ਕਲਰ ਨੇ ਜਿਹੜੇ ਸਰਦਾਰੀ ਨੇ। ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ, ਇਹਦੇ ਵਿੱਚ ਦੋ ਤਰ੍ਹਾਂ ਦੀ ਕੁਆਲਿਟੀ ਹੈ। ਇਹਦੇ ਮੈਂ ਤਿੰਨ ਕੁ ਦੁਪੱਟੇ ਹੀ ਲਏ ਨੇ। ਜਿਹੜਾ ਇਹ ਵਾਲਾ ਦੁਪੱਟਾ ਰਹੇਗਾ ਜੀ, ਇਹ ਤੁਹਾਨੂੰ 250 ਰੁਪਏ, ਜਿਹੜੇ ਆ ਸਾਰੇ ਦੁਪੱਟੇ ਦਿਖਾ ਤੇ। ਜਿਹੜਾ ਇਸ ਤੋਂ ਬਾਅਦ ਦੁਪੱਟਾ ਰਹੇਗਾ ਜੀ, ਇਹ ਪਏਗਾ ਤੁਹਾਨੂੰ 200 ਦਾ। ਦੇਖੋ, ਇਹ ਵੀ ਜਿਹੜੀ ਹੈਗੀ ਆ ਨਾ ਕੁਆਲਿਟੀ, ਇਹ ਵੀ ਬਹੁਤ ਵਧੀਆ ਹੈਗੀ ਤੇ ਇਹਦੀ ਪ੍ਰਿੰਟਿੰਗ ਉਸ ਤੋਂ ਵੀ ਜ਼ਿਆਦਾ ਸੋਹਣੀ ਹੈ। ਲਓ ਜੀ, ਮੁਲਾਇਮ ਮੁਲਾਇਮ ਹੈ ਜਮੀ ਪੂਲੀ ਪੂਲੀ। ਦੇਖੋ, ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਰਹੇਗੀ। ਲਓ ਜੀ, ਵਿਚਾਲੋਂ ਸੈਂਟਰ ਤੇ ਇਹ ਡਿਜ਼ਾਈਨ ਬਣਿਆ ਹੋਏਗਾ, ਹੈਗਾ ਲਾਈਟ ਲੈਮਨ ਜਿਹਾ ਕਲਰ ਹੈ ਤੇ ਪੱਲਿਆਂ ਤੇ ਇਸ ਤਰ੍ਹਾਂ ਦਾ। ਇਹ ਵੀ ਬਹੁਤ ਵਧੀਆ ਸੌਫਟ ਵਾਲੀ ਕਾਟਨ ਹੈ। ਦੂਸਰਾ ਕਲਰ ਪ੍ਰਿੰਟ ਰਹੇਗਾ ਜੀ ਇਹਦੇ ਵਿੱਚ ਇਹ ਵਾਲਾ। ਲਓ ਜੀ, ਇਹ ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ। ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ। ਦੇਖੋ ਜੀ, ਇਹਦੇ ਫੋਰ ਸਾਈਡ ਵਾਸਤੇ ਇਸ ਤਰ੍ਹਾਂ ਦਾ ਹਲਕੀ ਪੱਟੀ ਲੱਗੀ ਹੋਈ ਹੈ ਸਾਰੇ ਦੁਪੱਟੇ ਦੇ ਵਿੱਚ। ਦੇਖੋ, ਇਹਦਾ ਪ੍ਰਾਈਸ ਰਹੇਗਾ ਜੀ 200 ਰੁਪਏ, ਦੂਸਰੇ ਦਾ ਰਹੇਗਾ 250 ਰੁਪਏ। ਇਹਦੇ ਵਿੱਚ ਤੀਸਰਾ ਕਲਰ ਆ ਗਿਆ ਜੀ ਇਹ ਵਾਲਾ। ਲਓ ਜੀ, ਬਾਹਲੇ ਸਿੰਪਲ ਸੋਬਰ ਜਿਹੇ ਕਲਰ ਨੇ, ਨਾ ਜ਼ਿਆਦਾ ਭੜਕੀਲੇ ਨੇ, ਨਾ ਬਾਹਲੇ ਲਾਈਟ ਨੇ। ਦੇਖੋ ਜੀ, ਇਸ ਤਰ੍ਹਾਂ ਇਹਦੇ ਪੱਲਿਆਂ ਤੇ ਡਿਜ਼ਾਈਨ ਰਹੇਗਾ, ਵਿਚਾਲ ਵਾਲਾ ਸੈਂਟਰ ਹੈ ਜਿਹੜਾ ਉਹ ਇਸ ਤਰ੍ਹਾਂ ਦਾ ਰਹੇਗਾ। ਬਹੁਤ ਵਧੀਆ ਵਾਲੀ ਤੁਹਾਨੂੰ ਇਹ ਮੰਚਲੀ ਦਾ ਦੁਪੱਟਾ ਜੀ, ਦੇਖੋ ਇਹਦੇ ਉੱਪਰ ਲੱਗਿਆ ਹੈ, ਲਿਖਿਆ ਹੋਇਆ। ਜਿਹੜਾ ਮੰਚਲੀ ਦਾ ਦੁਪੱਟਾ ਹੁੰਦਾ ਬਹੁਤ ਵਧੀਆ ਹੁੰਦਾ। ਵੈਸੇ ਉਹ ਇਹ ਸਾਨੂੰ ਖੁਦ ਜਦੋਂ ਅਸੀਂ ਰੈਗੂਲਰ ਘਰੇ ਲੈਣ ਨੂੰ ਲੈਂਦੇ ਨਾ, ਸਿੰਗਲ ਦੁਪੱਟਾ 250 ਦਾ ਪੈਂਦਾ, ਪਰ ਤੁਹਾਨੂੰ ਇਹ 200 ਦਾ ਪਏਗਾ। ਇਹ ਵਾਲਾ ਦੁਪੱਟਾ ਪਏਗਾ 250 ਦਾ। ਇਸ ਤੋਂ ਕੁਆਲਿਟੀ ਉੱਪਰ ਕੋਈ ਨਹੀਂ ਹੈਗੀ ਦੁਪੱਟੇ ਦੀ, ਨੰਬਰ 1 ਕੁਆਲਿਟੀ ਹੈ। ਬਾਕੀ ਤੁਹਾਡੀ ਚੋਇਸ ਹੈ, ਜਿਹੜੇ ਵੀ ਦੁਪੱਟੇ ਮੈਂ ਦਿਖਾਤੇ ਤੁਸੀਂ ਲੈ ਸਕਦੇ ਹੋ। ਜੇ ਇਹ ਦੁਪੱਟਿਆਂ ਦੇ ਵਿੱਚ ਆਪਾਂ ਨੂੰ ਵਧੀਆ ਰਿਸਪੌਂਸ ਮਿਲਿਆ ਜੀ, ਆਪਾਂ ਹੋਰ ਵੀ ਦੇਖਾਂਗੇ, ਕੋਸ਼ਿਸ਼ ਕਰਾਂਗੇ ਵਧੀਆ ਤੋਂ ਵਧੀਆ ਲੈ ਕੇ ਆਈਏ। ਤੇ ਚਲੋ ਜੀ, ਹੁਣ ਆਪਾਂ ਸਬਜ਼ੀ ਬਣਾ ਲਈਏ। ਕਰਦੇ ਹਾਂ ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।